ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੜ ਗਿਆ ਪੰਜਾਬ ਦੇ ਮੁੱਖ ਮੰਤਰੀ Bhagwant Mann, ਯਾਨੀ ਕਿ ਆਹਮੋ ਸਾਹਮਣੇ ਹੋ ਗਏ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੇ। ਕੌਣ ਸੀ ਮਾਸਟਰਮਾਈਂਡ? ਕਿਸ ਨੇ ਕੱਲ੍ਹ ਸੋਸ਼ਲ ਮੀਡੀਆ ਤੇ ਪੋਸਟ ਪਵਾਈ ਬੀਬੀ Anmol Gagan mann ਦੇ ਕੋਲੋਂ, ਜਿਨ੍ਹਾਂ ਨੇ ਆਪਣਾ ਅਸਤੀਫਾ ਜਨਤਕ ਕਰ ਦਿੱਤਾ ਤੇ ਕਹਿ ਦਿੱਤਾ ਕੁਲਤਾਰ ਸਿੰਘ ਸੰਧਵਾਂ ਨੂੰ ਕਿ ਮੇਰਾ ਅਸਤੀਫਾ ਮਨਜ਼ੂਰ ਕੀਤਾ ਜਾਵੇ। ਆਖਰਕਾਰ ਕਿਉਂ ਇੱਕ ਅਸਤੀਫਾ ਜਿਹੜਾ ਹੈ ਸੋਸ਼ਲ ਮੀਡੀਆ ਦੀ ਪੋਸਟ ਪਾ ਕੇ ਦਿੱਤਾ ਗਿਆ? ਇਸ ਦੇ ਪਿੱਛੇ ਕਹਾਣੀ ਕੀ ਹੈ? ਕਿਉਂ ਅਜਿਹਾ ਕੀਤਾ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ? ਕੀ ਪੰਜਾਬ ਦੇ Bhagwant Mann ਦੁਖੀ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਤੋਂ? ਕਿਉਂਕਿ ਹਲਕਾ ਖਰੜ ਦੇ ਲੋਕਾਂ ਨੇ ਰੱਜ ਕੇ Anmol Gagan mann ਨੂੰ ਭੰਡਿਆ ਕਿ ਤੁਹਾਨੂੰ ਅਸੀਂ ਅਠੱਤੀ ਹਜ਼ਾਰ ਤੋਂ ਪਲੱਸ ਵੋਟਾਂ ਦੇ ਨਾਲ ਹਰਾਇਆ, ਜਿਨ੍ਹਾਂ ਨੇ ਆ ਤਿੰਨ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਿਹਾ। ਅਸੀਂ ਕਰਦੇ ਹਾਂ ਉੱਘੇ ਬਿਜ਼ਨਸਮੈਨ ਰਣਜੀਤ ਸਿੰਘ ਗਿੱਲ, ਜਿਨ੍ਹਾਂ ਨੇ ਆ ਤਾਜੀ ਤਾਜੀ ਸ਼੍ਰੋਮਣੀ ਅਕਾਲੀ ਦਲ ਛੱਡੀ ਹੈ। ਤੇ ਇਧਰ ਬੀਬੀ ਨੂੰ ਉਲਾਂਭੇ ਮਿਲੇ ਸਾਰੇ ਹਲਕੇ ਦੇ ਵਿੱਚੋਂ, ਹਲਕੇ ਹਲਕੇ ਦੇ ਲੋਕਾਂ ਨੇ ਮਿਸਿੰਗ ਦੇ ਪੋਸਟਰ ਵੀ ਲਗਾ ਦਿੱਤੇ ਗਏ ਬੀਬਾ Anmol Gagan mann ਦੇ। ਜਿਹੜੇ ਕੰਮ, ਜਿਹੜੇ ਵਾਅਦੇ Anmol Gagan mann ਨੇ ਹਲਕਾ ਖਰੜ ਦੇ ਲੋਕਾਂ ਨੂੰ ਕੀਤੇ ਸੀ, ਉਹ ਵਾਅਦਿਆਂ ਉੱਤੇ ਖਰੀ ਨਹੀਂ ਉਤਰ ਪਾਈ। ਆਖਰ ਗ੍ਰਾਂਟਾਂ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ ਸੀ? ਉਸ ਹਲਕੇ ਦੇ ਕੰਮ ਕਿਉਂ ਨਹੀਂ ਹੋਣ ਦਿੱਤੇ ਜਾ ਰਹੇ ਸੀ? ਇਸ ਤੋਂ ਖਫਾ ਸੀ ਆਮ ਆਦਮੀ ਪਾਰਟੀ ਦੀ ਮੌਜੂਦਾ ਵਿਧਾਇਕਾ Anmol Gagan mann ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨਹੀਂ ਚਾਹੁੰਦੇ ਕਿ Anmol Gagan mann ਦੀ ਜਗ੍ਹਾ ਲਵੇ ਸ਼੍ਰੋਮਣੀ ਅਕਾਲੀ ਦਲ ਦਾ ਆਗੂ, ਜਿਹਨੇ ਤਾਜੀ ਤਾਜੀ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਿਹਾ ਹੈ, ਰਣਜੀਤ ਸਿੰਘ ਗਿੱਲ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਦੀ ਚੋਣ ਲੜੀ ਸੀ Anmol Gagan mann ਦੇ ਸਾਹਮਣੇ ਅਤੇ ਅਠੱਤੀ ਹਜ਼ਾਰ ਦੇ ਵੱਧ ਵੋਟਾਂ ਦੇ ਫਰਕ ਨਾਲ Anmol Gagan mann ਨੇ ਰਣਜੀਤ ਸਿੰਘ ਗਿੱਲ ਨੂੰ ਹਰਾਇਆ ਸੀ। ਇਸ ਨੂੰ ਲੈ ਕੇ ਹੁਣ ਕਨਸੋਆਂ ਚੱਲ ਪਈਆਂ ਨੇ। ਇਹ ਸਾਰੀ ਮਾਸਟਰਮਾਈਂਡ ਇਸ ਗੇਮ ਦਾ ਹੈ ਪੰਜਾਬ ਦਾ ਮੁੱਖ ਮੰਤਰੀ Bhagwant Mann, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਪਤਾ ਹੈ ਕਿ ਜਿਹੜੇ ਮੇਰੇ ਖਾਸਮ ਖਾਸ ਨੇ, ਜਿਨ੍ਹਾਂ ਨੂੰ ਮੈਂ ਆਪਣੇ ਛੋਟੇ ਬੱਚੇ, ਭਰਾ ਜਾਂ ਭੈਣਾਂ ਸਮਝਦਾ ਹਾਂ, ਉਹਨਾਂ ਦਾ ਇਸ ਤਰ੍ਹਾਂ ਹੀ ਹਾਲ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal. ਪੰਜਾਬ ਦੇ ਮੁੱਖ ਮੰਤਰੀ Bhagwant Mann, ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਖੜ ਗਏ ਨੇ Anmol Gagan mann ਦੇ ਹੱਕ ਵਿੱਚ। Anmol Gagan mann ਦਾ ਅਸਤੀਫਾ ਜੇਕਰ ਮਨਜ਼ੂਰ ਹੁੰਦਾ ਹੈ ਤਾਂ ਸਿੱਧਾ ਪੇਚਾ ਪਵੇਗਾ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੇ ਨਾਲ। ਕਨਸੋਵਾਂ ਸ਼ੁਰੂ ਹੋ ਗਈਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਹੀ ਹਊਆ ਜਾਂ ਡਰ ਫੈਲਾਉਣ ਵਾਸਤੇ ਕਿਹਾ ਸੀ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਰੱਜ ਕੇ ਭੰਡਿਆ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇੱਧਰ ਹਰਮੀਤ ਸਿੰਘ ਸੰਧੂ ਦੀ ਵਾਪਸੀ ਹੋਈ ਹਲਕਾ ਤਰਨਤਾਰਨ ਦੋ ਤੋਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਭਮੱਕੜ, ਸ਼੍ਰੋਮਣੀ ਸੌਰੀ ਆਮ ਆਦਮੀ ਪਾਰਟੀ ਦੇ ਭਮੱਕੜ ਅਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਵੇਂਹਦੇ ਰਹਿ ਗਏ ਕਿ ਜਿਨ੍ਹਾਂ ਨੂੰ ਅਸੀਂ ਡਰੱਗ ਤਸਕਰ ਦੱਸਦੇ ਸੀ, ਜਿਨ੍ਹਾਂ ਨੂੰ ਅਸੀਂ ਗੈਂਗਸਟਰਾਂ ਦੇ ਪਾਲੇ ਹੋਏ ਲੋਕ ਦੱਸਦੇ ਸੀ, ਤੇ ਉਹੀ ਹਰਮੀਤ ਸਿੰਘ ਸੰਧੂ ਜਿਹੜੇ ਬਿਕਰਮ ਮਜੀਠੀਆ ਦੇ ਖਾਸ ਮਖਾਸ ਨੇ, ਉਹ ਅੱਜ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਨੇ। ਹੁਣ ਕਿਵੇਂ ਉਹ ਦੁੱਧ ਧੋਤੇ ਹੋ ਗਏ ਜਿਨ੍ਹਾਂ ਨੂੰ ਅਸੀਂ ਰੱਜ ਕੇ ਭੰਡਿਆ ਸੀ। ਇਸੇ ਤਰ੍ਹਾਂ ਰਣਜੀਤ ਸਿੰਘ ਗਿੱਲ ਦੀ ਗੱਲ ਕੀਤੀ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਬੇਹੱਦ ਦੁਖੀ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੇ ਕੋਲੋਂ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸਿੱਧਾ ਹੱਥ ਪਾਏ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੂੰ, ਯਾਨੀ ਕਿ ਦੋਨੋਂ ਆਹਮਣੋ ਸਾਹਮਣੇ ਹੋ ਗਏ ਨੇ। ਕਿਸੇ ਵੀ ਹਾਲਤ ਵਿੱਚ Anmol Gagan mann ਦਾ ਅਸਤੀਫਾ ਮਨਜ਼ੂਰ ਨਹੀਂ ਹੋਣ ਦਿੱਤਾ ਜਾਵੇਗਾ। ਇਹ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਆਡਾ ਲੈ ਲਿਆ ਹੈ ਸੁਪਰੀਮੋ ਅਰਵਿੰਦ Kejriwal ਦੇ ਨਾਲ। ਇਹ ਗੱਲਾਂ ਪ੍ਰਤਾਪ ਸਿੰਘ ਬਾਜਵਾ, ਪ੍ਰਗਟ ਸਿੰਘ ਹੋਣਾਂ ਵੱਲੋਂ, ਸੁਖਪਾਲ ਸਿੰਘ ਖਹਿਰਾ ਹੋਣਾਂ ਵੱਲੋਂ ਕਹੀਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਪਤਾ ਹੈ ਕਿ ਜੇਕਰ ਅੱਜ ਧੱਕੇ ਨਾਲ ਅਸਤੀਫਾ ਦਵਾਇਆ ਗਿਆ ਹੈ Anmol Gagan mann ਦੇ ਕੋਲੋਂ, ਤੇ ਕੱਲ੍ਹ ਨੂੰ ਅਸਤੀਫਾ ਇਹ ਮੇਰੇ ਕੋਲੋਂ ਵੀ ਲਿਆ ਜਾ ਸਕਦਾ ਹੈ, ਮੈਨੂੰ ਵੀ ਪ੍ਰੈਸ਼ਰਾਈਜ਼ ਆਈਜ਼ ਕੀਤਾ ਜਾ ਸਕਦਾ ਹੈ। ਇਹ ਸਮਾਂ ਹੈ ਮੇਰੇ ਲਈ ਹੱਕ ਦੇ ਵਿੱਚ ਖੜਨ ਦਾ Anmol Gagan mann ਦੇ।